ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਪਾਪਾ ਆਖਰੀ ਵਾਰ ਸੈੱਟ ਤੇ, ਬਰਫੀ ਦੀ 13ਵੀਂ ਵਰ੍ਹੇਗੰਢ ਦੀ ਪ੍ਰਿਯੰਕਾ ਚੋਪੜਾ ਦੀ ਭਾਵੁਕ ਪੋਸਟ ਵਾਇਰਲ ਹੋਈ। ਨਿਰਦੇਸ਼ਕ ਅਨੁਰਾਗ ਬਾਸੂ ਦੀ ਫਿਲਮ ਬਰਫੀ ਨੂੰ ਹਿੰਦੀ ਸਿਨੇਮਾ ਦੀਆਂ ਸਭ ਤੋਂ ਵਧੀਆ ਫਿਲਮਾਂ ਵਿੱਚੋਂ ਇੱਕ ਮੰਨਿਆ ਜਾਂਦਾ ਸੀ। ਇਸ ਫਿਲਮ ਵਿੱਚ ਪ੍ਰਿਯੰਕਾ ਚੋਪੜਾ ਤੇ ਇਲੀਆਨਾ ਡੀ ਕਰੂਜ਼ ਅਤੇ ਰਣਬੀਰ ਕਪੂਰ ਵਰਗੇ ਅਦਾਕਾਰਾਂ ਨੇ ਮਹੱਤਵਪੂਰਨ ਭੂਮਿਕਾ ਨਿਭਾਈ। ਖਾਸ ਕਰਕੇ ਪ੍ਰਿਯੰਕਾ ਦਾ ਆਟਿਜ਼ਮ ਸਪੈਕਟਰਮ ਵਾਲੀ ਕੁੜੀ ਝਿਲਮਿਲ ਦਾ ਕਿਰਦਾਰ ਸਭ ਤੋਂ ਵੱਧ ਚਰਚਾ ਵਿੱਚ ਰਿਹਾ। ਹਾਲ ਹੀ ਵਿੱਚ ਬਰਫੀ ਨੇ ਆਪਣੀ ਰਿਲੀਜ਼ ਦੇ 13 ਸਾਲ ਪੂਰੇ ਕੀਤੇ ਹਨ। ਇਸ ਖਾਸ ਮੌਕੇ ਤੇ ਗਲੋਬਲ ਸਟਾਰ ਪ੍ਰਿਯੰਕਾ ਚੋਪੜਾ ਵੱਲੋਂ ਸੋਸ਼ਲ ਮੀਡੀਆ ਤੇ ਕਈ ਸੋਸ਼ਲ ਮੀਡੀਆ ਪੋਸਟਾਂ ਸਾਹਮਣੇ ਆਈਆਂ, ਜਿਨ੍ਹਾਂ ਵਿੱਚੋਂ ਉਹਨਾਂ ਉਸ ਦੇ ਪਿਤਾ ਆਕਾਸ਼ ਚੋਪੜਾ ਨਾਲ ਸੰਬੰਧਿਤ ਸਨ। ਪ੍ਰਿਯੰਕਾ ਚੋਪੜਾ ਨੇ ਖਾਸ ਪੋਸਟ ਸਾਂਝੀ ਕੀਤੀ। ਬਰਫੀ ਦੀ ਰਿਲੀਜ਼ ਦੇ 13 ਸਾਲ ਪੂਰੇ ਹੋਣ ਦੇ ਮੌਕੇ ਤੇ ਪ੍ਰਿਯੰਕਾ ਚੋਪੜਾ ਨੇ ਸ਼ਨੀਵਾਰ ਨੂੰ ਆਪਣੇ ਅਧਿਕਾਰਤ ਇੰਸਟਾਗ੍ਰਾਮ ਹੈਂਡਲ ਤੇ ਤਾਜ਼ਾ ਪੋਸਟ ਸਾਂਝੀ ਕੀਤੀ। ਉਸ ਨੇ ਫਿਲਮ ਦੇ ਮੇਕਿੰਗ ਅਤੇ ਆਪਣੇ ਕਿਰਦਾਰ ਲਈ ਤਿਆਰੀ ਕਿਵੇਂ ਕੀਤੀ, ਇਸ ਦਾ ਜ਼ਿਕਰ ਇੰਸਟਾਗ੍ਰਾਮ ਦੀ ਸਟੋਰੀ ਵਿੱਚ ਆਪਣੇ ਮਾਪਿਆਂ ਨਾਲ ਇੱਕ ਫੋਟੋ ਸਾਂਝੀ ਕਰਦੇ ਹੋਏ ਅਦਾਕਾਰਾ ਨੇ ਲਿਖਿਆ ਹੈ, "ਇਹ ਆਖਰੀ ਵਾਰ ਸੀ ਜਦੋਂ ਪਾਪਾ ਕਿਸੇ ਫਿਲਮ ਦੇ ਸੈੱਟ ਤੇ ਆਏ ਸਨ।" ਇਸ ਤੋਂ ਇਲਾਵਾ ਇੱਕ ਹੋਰ ਕਹਾਣੀ ਵਿੱਚ ਉਸ ਨੇ ਉਹ ਤਸਵੀਰ ਸ਼ਾਮਲ ਕੀਤੀ, ਜਦੋਂ ਪ੍ਰਿਯੰਕਾ ਨੂੰ ਬਰਫੀ ਲਈ ਪੁਰਸਕਾਰ ਮਿਲਿਆ ਸੀ ਤਾਂ ਅਦਾਕਾਰਾ ਦੇ ਪਿਤਾ ਇਸ ਨੂੰ ਪ੍ਰਾਪਤ ਕਰਨ ਲਈ ਸਟੇਜ ਤੇ ਪਹੁੰਚੇ। ਇਸ ਫੋਟੋ ਦੇ ਕੈਪਸ਼ਨ ਵਿੱਚ ਪ੍ਰਿਯੰਕਾ ਚੋਪੜਾ ਨੇ ਲਿਖਿਆ ਹੈ, "ਮੇਰੀ ਜਿੱਤ ਉਹਨਾਂ ਦੀ ਜਿੱਤ ਸੀ। ਇਹ ਆਖਰੀ ਵਾਰ ਸੀ ਜਦੋਂ ਉਹ ਕਿਸੇ ਜਨਤਕ ਸਥਾਨ ਤੇ ਦੇਖੇ ਗਏ ਸੀ। ਇਸ ਤੋਂ 3 ਮਹੀਨੇ ਬਾਅਦ ਉਹ ਦੁਨੀਆ ਛੱਡ ਗਏ।" ਇਸ ਤੋਂ ਇਲਾਵਾ ਪ੍ਰਿਯੰਕਾ ਚੋਪੜਾ ਨੇ ਇਹ ਵੀ ਖੁਲਾਸਾ ਕੀਤਾ ਕਿ ਉਸ ਨੇ ਆਪਣੇ ਕਿਰਦਾਰ ਝਿਲਮਿਲ ਵਿੱਚ ਲਗਾਤਾਰ ਪੰਜ ਔਟਿਜ਼ਮ ਸਪੈਕਟਰਮ ਦੀ ਪੀੜਤ ਬੱਚਿਆਂ ਨਾਲ ਵਿਸ਼ੇਸ਼ ਸਿਖਲਾਈ ਲਈ ਤਾਂ ਜੋ ਕਿਰਦਾਰ ਯਥਾਰਥਵਾਦੀ ਰਹੇ। ਇੰਨਾ ਹੀ ਨਹੀਂ, ਉਹਨਾਂ ਨੇ ਫਿਲਮ ਦੇ ਨਿਰਦੇਸ਼ਕ ਅਨੁਰਾਗ ਬਾਸੂ ਦੀ ਵੀ ਬਹੁਤ ਪ੍ਰਸ਼ੰਸਾ ਕੀਤੀ।